Prem Dhillon ਨੇ ਬਹੁਤ ਵੱਡਾ reply ਕੀਤਾ navaansandhu ਦੀ ਐਲਬਮ ਨੂੰ। Prem Dhillon ਨੇ ਇੱਕ ਡਾਇਲੋਗ ਦੇ ਵਿੱਚ ਇਹ ਵੀ ਕਿਹਾ ਕਿ ਮੈਂ ਰਿਕਾਰਡਿੰਗਾਂ ਤੁਹਾਡੀਆਂ ਵੀ ਪਾ ਸਕਦਾ ਜਿਹਦੇ ਵਿੱਚ ਤੁਸੀਂ ਤਰਲੇ ਕਰ ਰਹੇ ਹੋ।
ਰਿਕਾਰਡਿੰਗਾਂ ਤਰਲੇ ਵਾਲੀਆਂ ਪਾਵਾਂ ਸਾਲਿਓ ਨੈਟ ਤੇ।
Prem Dhillon ਦਾ ਇੱਥੇ ਕਹਿਣਾ ਕਿ ਮੇਰਾ ਇੱਕ ਡਿਸ ਟਰੈਕ ਤੇ ਤੇਰੀ ਪੂਰੀ ਦੀ ਪੂਰੀ ਐਲਬਮ ਬਰਾਬਰ ਨੇ।
ਐਲਬਮ ਤੇਰੀ ਮੇਰਾ ਇੱਕੋ ਹੀ ਡਿਸ।
ਇਹਨਾਂ ਦੀ controversy ਕਾਫੀ ਟਾਈਮ ਤੋਂ ਚੱਲੀ ਆ ਰਹੀ ਸੀ, ਪਰ ਹੁਣ ਜਿਹੜਾ reply Song ਆਇਆ ਇਸ ਤੋਂ ਬਾਅਦ ਮੈਨੂੰ ਲੱਗਦਾ ਕਿ ਬਹੁਤ ਅੱਗੇ ਤੱਕ ਜਾਊਗੀ। ਜਿਵੇਂ ਇੱਕ ਟਾਈਮ ਤੇ sidhu ਬਾਈ ਤੇ karanaujla ਦੀ controversy ਚੱਲੀ ਸੀ, ਇਹਨਾਂ ਨੇ ਕੁਝ ਵੀ ਨਹੀਂ ਛੱਡਿਆ, ਡਾਇਰੈਕਟ ਇੱਕ ਦੂਜੇ ਨੂੰ reply ਕੀਤੇ ਨੇ ਪਹਿਲਾਂ ਵੀ ਗਾਣਿਆਂ ਦੇ ਵਿੱਚ, ਤੇ ਇਹ ਜਿਹੜਾ reply ਆਇਆ ਇਹਦੇ ਵਿੱਚ ਪੂਰੇ ਦੇ ਪੂਰੇ ਗਾਣੇ ਦੇ ਵਿੱਚ reply ਹੈ।
ਤੇ ਜੱਟ ਦੇਸੀ ਇਹਨੂੰ ਕਹਿਣ reply ਹੋਊ ਦੇਣਾ ਜੇ ਜਵਾਬ ਮਹੀਨੇ ਛੇ ਨਾ ਲਾਈ।
ਬਾਕੀ ਮੈਨੂੰ ਇਦਾਂ ਲੱਗਦਾ ਕਿ Prem Dhillon ਨੂੰ ਜਾਂ ਤਾਂ navaansandhu ਦੇ ਬਾਰੇ ਅੰਦਰਲੀਆਂ ਗੱਲਾਂ ਬਹੁਤ ਪਤਾ ਨੇ ਜਿਹੜੀਆਂ ਹਜੇ ਤੱਕ ਸਾਹਮਣੇ ਨਹੀਂ ਆਈਆਂ, ਤੇ Prem Dhillon ਆਪਣੇ ਗਾਣਿਆਂ ਦੇ ਵਿੱਚ ਉਹ ਬੋਲ ਦਿੰਦਾ ਕਿ ਤੇਰੇ ਨਾਲ ਇਹ ਸਾਰਾ ਕੁਝ ਹੋਇਆ ਸੀ,
ਤੇ ਮੇਰਾ ਨਾਂ ਹੀ ਲੈ ਕੇ ਗਨਮੈਨ ਲੈਂਦੇ ਫਿਰਦੇ ਆ।
ਕਿਉਂਕਿ navaansandhu ਦੇ ਜਿੰਨੇ ਵੀ ਪਰਸਨਲ ਰੋਲੇ ਨੇ ਉਹ ਸਾਰੇ Prem Dhillon ਆਪਣੇ ਗਾਣੇ ਦੇ ਵਿੱਚ ਦੱਸਦਾ ਹੈ ਕਿ ਤੇਰੇ ਨਾਲ ਇੱਥੇ ਇਹ ਕੁਝ ਹੋਇਆ ਸੀ।
ਛਿੱਤਰਾਂ ਤੋਂ ਡਰੇ ਸਾਲੇ ਪੈਰੀ ਪੈਂਦੇ ਫਿਰਦੇ ਆ।
ਆਓ ਦੇਖਦੇ ਹਾਂ ਕਿ Prem Dhillon ਦੇ ਇਸ ਗਾਣੇ ਦੇ ਵਿੱਚ navaansandhu ਨੂੰ ਕਿਹੜੇ-ਕਿਹੜੇ reply ਕੀਤੇ ਗਏ ਨੇ, ਕੀ ਇਹ ਸੱਚੀ navaansandhu ਦੀ ਪੂਰੀ ਐਲਬਮ ਦੇ ਬਰਾਬਰ ਇੱਕ ਡਿਸ ਟਰੈਕ ਹੈ। ਇੱਥੇ Prem Dhillon ਨੇ ਪਹਿਲੀਆਂ ਲਾਈਨਾਂ ਦੇ ਵਿੱਚ ਹੀ navaansandhu ਨੂੰ reply ਕਰਤਾ ਕਿ ਤੂੰ ਮੈਨੂੰ ਲੱਗਦਾ ਕਿ ਮਿਸ ਕਰ ਰਿਹਾ ਹੈ,
ਆਓ ਸੁਣਿਆ ਪੁੱਤ ਕਰੇ ਡੈਡੀ ਨੂੰ ਮਿਸ।
ਤੇ ਉਹਨੇ ਕਿਹਾ ਕਿ ਤੇਰੀ ਐਲਬਮ ਤੇ ਮੇਰਾ ਇੱਕੋ ਹੀ ਡਿਸ ਬਹੁਤ ਹੈ।
ਐਲਬਮ ਤੇਰੀ ਮੇਰਾ ਇੱਕੋ ਹੀ ਡਿਸ।
ਜੇਕਰ ਆਪਾਂ ਵੀਡੀਓ ਦੇ ਵੀ ਪਹਿਲੇ ਸੀਨ 'ਚ ਦੇਖਾਂਗੇ, Prem Dhillon ਨੇ ਨਾਲ ਆਪਣੀ ਸੀਟ ਤੇ ਕੋਈ ਮੁੰਡਾ ਬਿਠਾਇਆ ਹੋਇਆ ਜਿਹਦੇ ਮਾਸਕ ਪਾਇਆ ਹੋਇਆ। ਇਹਦੇ ਨਾਲ ਇੱਕ ਤਰ੍ਹਾਂ ਦਾ ਇਹ ਦਿਖਾਉਣਾ ਚਾਹੁੰਦੇ ਨੇ ਕੋਲ ਬਿਠਾ ਕੇ reply ਸੁਣਾ ਰਿਹਾ, ਸਾਰੀਆਂ ਗੱਲਾਂ ਦੱਸ ਰਿਹਾ। ਇੱਥੇ ਮੈਂ ਪਹਿਲਾਂ ਕਿਹਾ ਸੀ ਕਿ navaansandhu ਦੇ ਬਾਰੇ Prem Dhillon ਨੂੰ ਜਾਂ ਤਾਂ ਬਹੁਤ ਸਾਰੀਆਂ ਗੱਲਾਂ ਪਤਾ ਨੇ, ਕਿਉਂਕਿ ਅਗਲੀਆਂ ਲਾਈਨਾਂ ਦੇ ਵਿੱਚ Prem Dhillon ਨੇ ਇਹਦੇ ਵਿੱਚ gillco ਦੀ ਗੱਲ ਕੀਤੀ ਹੈ ਕਿ ਵੀਡੀਓ ਬਾਹਰ ਆਉਂਦੀ ਹੈ ਤੁਹਾਡੀ।
ਕੱਢੇ gillco ਚ ਹੜ ਆਵੇ ਵੀਡੀਓ ਬਾਹਰ।
ਬਾਕੀ ਇਸ ਅਗਲੀ ਲਾਈਨ ਦਾ ਮਤਲਬ ਤੁਸੀਂ ਸਾਰੇ ਜਣੇ ਜਾਣਦੇ ਹੀ ਹੋ।
ਤੇਰੀ ਐਸੀ ਜਾਣੀ ਢੇੜ ਮੁੜ ਵੱਜਣੀ ਨਾ ਸੀਨ।
ਫਿਰ Prem Dhillon ਇੱਕ ਜਗ੍ਹਾ ਤੇ ਕਹਿੰਦਾ ਹੈ ਕਿ ਯਾਰ ਤੂੰ ਲੁਕਿਆ ਬੈਠਾ ਸੀਗਾ,
ਬਗਾਨੇ ਪੁੱਤ ਪਹੁੰਚੇ ਡਰ ਲੁਕਿਆ ਤੂੰ ਖੂੰਜੇ।
ਗਾਲਾਂ ਤੂੰ ਉੱਪਰ ਬੈਠ ਕੇ ਹੀ ਸੁਣ ਲੀਆਂ।
ਗਾਲਾਂ ਉੱਤੇ ਬੈਠਾ ਸੁਣਿਆ ਤੂੰ ਆਇਆ ਨਹੀਂ ਸੀ ਪੁੰਜੇ।
ਤੇ navaansandhu ਤੇ Prem Dhillon ਦੀ ਇੱਕ ਫੋਟੋ ਵੀ ਵਾਇਰਲ ਹੋਈ ਸੀ ਗੂਗਲ ਤੇ ਜਿਹੜੀ ਪਈ ਹੈ, ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਮੈਨੂੰ ਲੱਗਦਾ ਕਿ ਇਹ ਜਾਂ ਤਾਂ ਉਸ ਟਾਈਮ ਦੀਆਂ ਗੱਲਾਂ ਹੋ ਸਕਦੀਆਂ ਨੇ ਜਾਂ ਫਿਰ ਬਾਅਦ ਦੇ ਵਿੱਚ ਕਿਸੇ ਨੇ ਪਰਸਨਲ ਇਨਫੋਰਮੇਸ਼ਨ ਦਿੱਤੀ ਹੋਵੇ ਕਿ ਇਹਨਾਂ ਨਾਲ ਇਹ ਸਾਰੀ ਚੀਜ਼ ਹੋਈ ਸੀ।
ਨਾਕੇ ਉੱਤੋਂ ਫੀਲੇ ਤੇਰੇ ਕੀਨੇ ਚਕਵਾਏ। ਵੱਡਾ ਤੂੰ ਸਟਾਰ ਸਾਲਿਆ ਗਏ ਨਾ ਛਡਾਏ।
ਫਿਰ ਇੱਕ ਜਗ੍ਹਾ ਤੇ Prem Dhillon ਨੇ navaansandhu ਨੂੰ ਇਹ ਵੀ ਕਿਹਾ ਕਿ ਜਿਹੜੀ ਪਿੰਡ ਪੈਲੀ ਨੱਪੀ ਹੋਈ ਹੈ ਉਹ ਪਹਿਲਾਂ ਤੂੰ ਛਡਾ ਲੈ,
ਪਿੰਡ ਫੁੱਫੜਾ ਜੋ ਨੱਪੀ ਪੈਲੀ ਉਹ ਤੇ ਛਡਾਲਾ।
ਕਿਉਂਕਿ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਬਹੁਤ ਪਰਸਨਲ ਹੁੰਦੀਆਂ ਨੇ ਤੇ ਕਿਸੇ ਨੇ ਸ਼ਾਇਦ ਦੱਸੀਆਂ ਹੋਣਗੀਆਂ ਜਾਂ ਸਿਰਫ ਰਾਈਮਿੰਗ ਬਣਾਉਣ ਦੇ ਚੱਕਰ ਦੇ ਵਿੱਚ ਗਾਣਾ ਲਿਖਿਆ ਗਿਆ।
ਦੀ ਬਦਮਾਸ਼ ਫੋਨ ਪੁੜੀ ਤੋਂ ਚਕਾਉਂਦੇ ਆ।
ਫਿਰ navaansandhu ਨੇ ਆਪਣੇ ਗਾਣੇ ਦੇ ਵਿੱਚ ਓਰੀ ਦਾ ਨਾਮ ਲਿਆ ਸੀ, ਉਹਨੂੰ ਲਿੰਕ ਕੀਤਾ ਸੀ Prem Dhillon ਦੇ ਨਾਲ। Prem Dhillon ਨੇ ਅਗਲੀ ਵਰਸ ਦੇ ਵਿੱਚ ਸੇਮ ਚੀਜ਼ ਦਾ reply ਦਿੱਤਾ।
ਕਰੇ ਮਰਦ ਮਹਿਸੂਸ ਤੂੰ ਤੇ ਹੈ ਹੀ ਜਨਾਨਾ।
ਅੱਗੇ Prem Dhillon ਨੇ ਇੱਕ ਡਾਇਲੋਗ ਦੇ ਵਿੱਚ ਇਹ ਵੀ ਕਿਹਾ ਕਿ ਮੈਂ ਰਿਕਾਰਡਿੰਗਾਂ ਤੁਹਾਡੀਆਂ ਵੀ ਪਾ ਸਕਦਾ ਜਿਹਦੇ ਵਿੱਚ ਤੁਸੀਂ ਤਰਲੇ ਕਰ ਰਹੇ ਹੋ।
ਰਿਕਾਰਡਿੰਗਾਂ ਤਰਲੇ ਵਾਲੀਆਂ ਪਾਵਾਂ ਸਾਲਿਓ ਨੈਟ ਤੇ।
ਸ਼ਾਇਦ ਬਹੁਤ ਚੀਜ਼ਾਂ ਪਈਆਂ ਵੀ ਹੋਣਗੀਆਂ, Prem Dhillon ਤੇ navaansandhu ਦਾ ਆਪਸ ਦੇ ਵਿੱਚ ਕੁਝ ਨਾ ਕੁਝ ਚੱਕਰ ਪਿਆ ਹੋਊਗਾ ਪਹਿਲਾਂ। ਫਿਰ ਇੱਕ ਗਾਣੇ ਦੇ ਬਾਰੇ ਇਹ ਵੀ ਕਿਹਾ ਕਿ ਤੂੰ ਕਿਸੇ ਹੋਰ ਤੋਂ ਗਾਣਾ ਲਿਖਵਾ ਕੇ ਵਿੱਚ ਡਿਸ ਨਾ ਪਵਾਇਆ ਕਰ।
ਹੋਰਾਂ ਕੋਲੋਂ ਲੈ ਕੇ ਗੀਤ ਵਿੱਚ ਨਾਮ ਨਹੀਂ ਪਵਾਈ ਦੇ।
Prem Dhillon ਨੇ navaansandhu ਨੂੰ ਇਹ ਕਿਹਾ ਕਿ ਤੂੰ ਖੁਦ ਗਾਣਾ ਲਿਖੀ ਜੇਕਰ ਮੈਨੂੰ reply ਕਰਨਾ ਹੋਵੇ।
ਦੇਣਾ ਜੇ ਜਵਾਬ ਮਹੀਨੇ ਛੇ ਨਾ ਲਾਈ।
ਫਿਰ ਇੱਕ navaansandhu ਨੇ ਸਟੋਰੀ ਪਾਈ ਸੀ ਜਿਹਦੇ ਵਿੱਚ ਕਿਹਾ ਸੀ ਕਿ ਇਹ ਵਨ ਸਾਈਡਡ beef ਹੈ, ਉਸ ਚੀਜ਼ ਦਾ reply Prem Dhillon ਨੇ ਇਸ ਲਾਈਨ ਦੇ ਵਿੱਚ ਦਿੱਤਾ ਹੈ।
ਵਨ ਸਾਈਡਡ ਆ beef ਕਹਿੰਦੇ ਫਿਰਦੇ ਆ।
ਜਾ ਕੇ ਪੈਰੀ ਪੈਂਦੇ ਫਿਰਦੇ।
ਜਿਵੇਂ ਕਿ ਮੈਂ ਓਰੀ ਦੀ ਗੱਲ ਪਹਿਲਾਂ ਕੀਤੀ ਸੀ ਕਿ navaansandhu ਨੇ ਓਰੀ ਨਾਲ ਲਿੰਕ ਕੀਤਾ ਸੀ Prem Dhillon ਨੂੰ, ਉਵੇਂ ਹੀ ਇੱਥੇ Prem Dhillon ਨੇ ਮੈਡ sandhu ਦਾ ਡਾਇਰੈਕਟ ਨਾਮ ਲਿਆ ਤੇ navaansandhu ਨੂੰ reply ਕਰਦੇ ਹੋਏ ਮੈਡ sandhu ਦੀ ਗੱਲ ਕਰੀ ਹੈ।
ਰੀਅਲ ਚ ਗਾਂਡੂ ਤੇਰੇ ਨਾਲੋਂ ਵੱਧ ਗੈਰ ਤੇ ਆ ਰੱਖੇ ਮੈਡ sandhu.
ਸੋ ਮੈਨੂੰ ਲੱਗਦਾ ਕਿ Prem Dhillon ਦੇ ਇਸ ਗਾਣੇ ਤੋਂ ਬਾਅਦ ਹੁਣ navaansandhu ਦਾ ਬਹੁਤ ਜਲਦੀ reply ਆਊਗਾ। ਤੁਸੀਂ ਇਸ ਚੀਜ਼ ਦੇ ਬਾਰੇ ਕੀ ਸੋਚਦੇ ਹੋ ਤੇ navaansandhu ਤੇ Prem Dhillon ਦੀ beef ਕਿਉਂ ਸ਼ੁਰੂ ਹੋਈ ਸੀ, ਕੀ ਇਹ ਅੱਗੇ ਹੋਰ ਜ਼ਿਆਦਾ ਵਧੂਗੀ ਜਾਂ ਇੱਥੇ ਰੁਕ ਜਾਣੀ ਚਾਹੀਦੀ ਹੈ? ਸਾਰੀਆਂ ਚੀਜ਼ਾਂ ਦੇ ਬਾਰੇ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।